ਰਣਜੀਤ ਜੀ ਕਿਹੜੀ ਜਗ੍ਹਾ ਤੋਂ ਜੀ ਤੂਰੀ ਤੂਰੀ ਤੋਂ ਕੁਝ ਟਾਈਮ ਪਹਿਲਾਂ ਅੰਕਲ ਮਿਲੇ ਸੀਗੇ ਤੁਸੀਂ ਆਪਣੀਆਂ ਪ੍ਰੋਬਲਮਾਂ ਦੱਸ ਰਹੇ ਸੀ ਕੀ ਦਿੱਕਤ ਸੀ ਤੁਹਾਨੂੰ ਲੀਵਰ ਦੀ ਪ੍ਰੋਬਲਮ ਸੀ ਅੱਛਾ ਕੀ ਲੀਵਰ ਦੀ ਕੀ ਪ੍ਰੋਬਲਮ ਦੱਸਿਆ ਸੀ ਲੀਵਰ ਦੇ ਵਿੱਚ ਮੇਰੇ ਵੀਕਨੈਸ ਸੀਗੀ ਓਕੇ ਕੋਟਾ ਕੋਟਾ 1999 ਅੱਛਾ ਇੰਨੇ ਟਾਈਮ ਤੋਂ ਸੀ ਹਾਂ ਜੀ ਹਾਂ ਜੀ 24-25 ਸਾਲ ਤੋਂ ਪ੍ਰੋਬਲਮ ਸੀ ਹਾਂ ਜੀ ਹਾਂ ਜੀ ओके एक ਤੁਸੀਂ ਆਪਣਾ ਕਾਲੇ ਪੀਲੇ ਦੀ ਪ੍ਰੋਬਲਮ ਦੱਸ ਰਹੇ ਸੀਗੇ ਕਾਲਾ ਪੀਲਾ ਇਹ ਹੋ ਗਿਆ ਸੀ ਇਹ ਵੀ ਜੇ ਤਈਆ ओके ਇਹ ਵੀ 24 25 ਸਾਲ ਤੋਂ ਇਹ ਵੀ ਮੇਰਾ ਖਲੋਦਾ ਤੁਈਆ ਠੀਕ ਹੈ ਜੀ ਇਹਦਾ ਲਾਜਮੈਂ ਸੁਰੂਤ ਤੋਂ ਕਰਵਾਇਆ ਸੀ ਲਿਰਗਨ ਹੋਇਆ ਹੈ ਅੱਛਾ 24 25 ਸਾਲ ਚ ਤੁਸੀਂ ਲਾਜ ਤਾਂ ਦੇਖੋ ਬੰਦਾ ਆਪਣਾ ਕਰਵਾਉਂਦਾ ਹੀ ਹੈਗਾ ਲੇਕਿਨ ਲਾਜ ਹੋ ਨਹੀਂ ਪਾਇਆ ਹੋ ਨਹੀਂ ਇੱਕ ਤੁਸੀਂ ਕਹਿੰਦੇ ਸੀ ਵੀ ਵਾਰ-ਵਾਰ ਫਲਸ ਆਊਟ ਹੋ ਜਾਂਦੇ ਸੀ ਹਾਂ ਜੀ ਹਾਂ ਜੀ ਮੈਨੂੰ ਲੋ ਇਮੋਸ਼ਨ ਲੱਗ ਜਾਂਦੀ ਸੀਗੀ ਠੀਕ ਹੈ ਜੀ ਹੁਣ ਤੁਸੀਂ ਆਪਣਾ ਬੋਡੀ ਸਰਵਿਸ ਪੈਕ ਵਰਤਿਆ ਜੀ ਬਿਲਕੁਲ ਹਾਂਜੀ ਹੁਣ ਕਿਵੇਂ ਆ ਤੁਹਾਡਾ ਰਿਜ਼ਲਟ ਜੀ ਹੁਣ ਮੈਨੂੰ ਠੀਕ ਲੱਗ ਰਿਹਾ ਬਿਰੋ ਓਕੇ ਜਿਵੇਂ ਤੁਹਾਨੂੰ ਸੋਸ਼ਲ ਮੀਡੀਆ ਤੇ ਭੈਣ ਭਾਈ ਦੇਖਣਗੇ ਜਿਵੇਂ ਮੈਂ 99% ਮੈਨੂੰ ਬਿਲਕੁਲ ਠੀਕ ਲੱਗਾ ਓਕੇ 100% ਹੀ ਲਾ ਲਓ ਠੀਕ ਐ ਅੰਕਲ ਸੰਤੋਸ਼ ਤੋਂ ਬਿਲਕੁਲ ਹੁਣ ਤੁਸੀਂ ਹਾਂਜੀ ਹਾਂਜੀ ਠੀਕ ਤੁਹਾਨੂੰ ਆਵੇ ਝੂਠ ਬੋਲਾਂ ਜੀ ਇੱਕ ਵਾਰੀ ਜਨ ਪਲੱਸ ਠੀਕ ਐ ਜੀ ਜੀ ਹੁਣ 60 ਤੱਕ ओके okay. ठीक है एक ਤੁਹਾਡਾ ਦੇਖੋ ਚਿਹਰੇ ਤੇ ਕਾਲਸ ਸੀਗੀ ਤੁਹਾਡਾ ਹਨਾ ਚਿਹਰੇ ਤੇ ਵੀ ਨਿਖਾਰ ਆ ਗਿਆ ਸਾਫ ਲੱਗ ਰਿਹਾ ਅੱਜ ਤੇ ਤੁਸੀਂ ਜਿਵੇਂ ਤੁਹਾਨੂੰ ਸੋਸ਼ਲ ਮੀਡੀਆ ਤੇ ਦੇਖਣਗੇ ਪਰਿਵਾਰ ਡਿਕ ਤਾਂ ਹੁੰਦੀਆਂ ਨੇ ਪਰਿਵਾਰਾਂ ਨੂੰ ਸੇਮ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਬੋਡੀ ਸਰਵਿਸ ਬਾਰੇ ਮੈਂ ਕਹੂੰਗਾ ਵੀ ਬੋਡੀ ਸਰਵਿਸ